ਅੰਦਰ ਰਸਗੁੱਲਿਆਂ ਦਾਰੂ ਚੱਲਦੀ ਪਈ ਆ ਭਾਜੀ, ਆਹ ਦੇ ਵਿੱਚ ਅੰਦਰ ਰਸਗੁੱਲਿਆਂ ਦਾਰੂ ਚੱਲਦੀ ਪਈ ਆ।
ਆ ਰੇ ਭਾਜੀ, ਸੈਂਡ ਕਰ ਦੇ ਲੈ ਭਾਜੀ, ਦੇਖ।
ਆਹ ਬੰਦੇ ਆ ਦੇਖੋ
ਐਦਾਂ ਦੀ ਕੋਈ ਗੱਲ ਹੀ ਹੈ ਨਹੀਂ ਜੀ।
ਬੜੇ ਹੋ ਇੱਥੇ ਅੰਦਰ। ਕਿੱਥੋਂ ਤੂੰ ਆਇਆ? ਹੈਲੋ, ਫੋਨ ਕਰ ਤੈਨੂੰ, ਕਿੱਥੋਂ ਆਇਆ ਤੂੰ?
ਆਹ ਲਾਇਸੈਂਸ ਆ ਜੀ। ਆਹ ਦੇਖੋ, ਆਹ ਦੇਖੋ ਜੀ, ਦੇਖੋ ਜੀ, ਏਦਾਂ ਵੀਡੀਓ ਨਾ ਬਣਾਓ ਪਲੀਜ਼, ਆਪਾਂ ਮਾੜਾ ਕੰਮ ਨਹੀਂ ਕਰਦੇ ਹੈਗੇ।
ਤੁਸੀਂ ਆਏ ਕਿੱਥੋਂ ਪਹਿਲਾਂ ਦੱਸੋ।
ਵੀਡੀਓ ਨਾ ਬਣਾਓ ਪਲੀਜ਼, ਰਿਕੁਐਸਟ ਆ। ਆਪਾਂ ਘਰੋਂ ਬਰਾਨੇ ਦੇ ਵਿੱਚ ਖੜੇ ਆ, ਵੀਡੀਓ ਨਾ ਕਰੋ।
ਤੁਸੀਂ ਆਏ ਕੀ ਕਰਨਾ ਇੱਥੇ ਦੱਸੋ, ਆਏ ਕੀ ਕਰਨਾ ਤੁਸੀਂ ਇੱਥੇ?
ਇਹਦਾ ਮੱਥਾ ਟੇਕਣੀ ਆਏ ਜੀ।
ਮੱਥਾ ਟੇਕਣ ਨੂੰ ਮੱਤੀ ਰਾਤ ਕਿਹੜਾ ਮੱਥਾ ਟੇਕਣਾ ਆਏ ਤੁਸੀਂ?
ਆਪਾਂ ਦੂਰੋਂ ਸਲਾਮ ਕੀਤੀ ਜੀ, ਆਪਾਂ ਕਿਹੜਾ ਕੋਈ ਮਾੜਾ ਕੰਮ ਕੀਤਾ? ਮੈਨੂੰ ਇਹ ਗੱਲ ਦੱਸੋ।
ਆਹ ਬੰਦੇ ਆ ਚਾਰ, ਕਹਿੰਦਾ ਗੋਕਲ ਨਗਰ। ਤੇਰਾ ਪਿੰਡ ਕਿਹੜਾ ਪਹਿਲਾਂ ਇਹ ਦੱਸ ਤੂੰ, ਤੇਰਾ ਪਿੰਡ ਕਿਹੜਾ ਆ?
ਆਹ ਦੇਖੋ, ਆਹ ਵੀਡੀਓ ਨਾ ਬਣਾਓ ਜੀ ਇਦਾਂ ਮਾੜੀ।
ਤੇਰਾ ਪਿੰਡ ਹੈ ਕਿਹੜਾ ਦੱਸ ਮੈਨੂੰ।
ਸਾਡਾ ਗੋਕਲ ਨਗਰ ਹੈ ਜੀ ਏਰੀਆ।
ਤੁਸੀਂ ਗੋਕਲ ਨਗਰ ਇੱਥੇ ਕਿੱਦਾਂ ਆ ਗਏ? ਉੱਥੇ ਰਾਤ 'ਚ ਮਰਜ਼ੀ ਜਾ ਕੇ ਚੱਲ ਜਾ ਕੇ ਮੱਥਾ ਟੇਕ ਲੈਂਦੇ।
ਮੱਥਾ।
ਲਓ ਜੀ, ਮਾਹੌਲ ਹੋ ਗਿਆ ਗਰਮ। ਸੌ ਡੇਢ ਸੌ ਬੰਦਾ ਇੱਥੇ ਘੱਟੋ ਘੱਟ। ਦੇਖੋ ਚਲਬਲ ਚਲਬਲ ਹੋਈ ਪਈ ਆ, ਇੱਧਰ ਨੂੰ ਵੀ ਉੱਧਰ ਨੂੰ ਵੀ। ਹੋਇਆ ਇਦਾਂ ਹੈ ਜੀ ਬਈ ਅ, ਰਾਤੀ ਸਾਢੇ ਕੁ ਅੱਠ ਵਜੇ ਸਾਡੇ ਭਾਜੀ ਹੁਣੀ ਇੱਥੇ, ਜਿੱਦਾਂ ਅੱਜ ਸ਼ਮ- ਅੱਜ ਦੀਵਾਲੀ ਦਾ ਮੌ- ਦਿਹਾੜਾ ਹੈਗਾ ਤੇ ਇਹ ਲ- ਗੇਟ ਲਾਉਣ ਆਏ ਸੀਗੇ। ਗੇਟ ਲਾਉਣ ਆਏ ਤਾਂ ਇੱਥੇ ਦੇਖਿਆ ਵੀ ਸ਼ਮਸ਼ਾਨਘਾਟ ਖਾਲੀ ਸੀ ਅੰਦਰ ਤੇ ਸ਼ਿਵਪੁਰੀ ਸ਼ੇਰਗੜ੍ਹ ਵਿੱਚ, ਤੇ ਇਹਨਾਂ ਦੇ ਇਹਨਾਂ ਦਾ ਬੇਟਾ ਆਇਆ ਤੇ ਇਹਨਾਂ ਨੇ ਹਾਕ ਮਾਰੀ ਵੀ ਕੋਈ ਅੰਦਰ ਹੈ ਤਾਂ ਨਹੀਂ ਹੈਗਾ, ਵੀ ਅਸੀਂ ਗੇਟ ਲਾਉਣਾ ਹੈਗਾ ਆ।
ਸ਼ਿਵਪੁਰੀ ਸ਼ੇਰਗੜ੍ਹ।
ਤੇ ਪਹਿਲਾਂ ਕੋਈ ਨਹੀਂ ਬੋਲਿਆ, ਬਾਅਦ ਚ ਦੋ ਬੰਦੇ ਆਏ, ਕਹਿੰਦੇ ਹਾਂਜੀ ਅਸੀਂ ਹੈਗੇ ਆ। ਤੇ ਸਾ- ਸਾਡੇ ਭਾਜੀ ਕਹਿੰਦੇ ਵੀ ਤੁਸੀਂ ਤਾਂ ਬਾਹਰਲੇ ਬੰਦੇ ਲੱਗਦੇ ਆ। ਕਹਿੰਦੇ ਸਾਡੇ ਬਾਬਾ ਜੀ ਵੀ ਇੱਥੇ ਹੀ ਆ। ਫਿਰ ਇਹਨਾਂ ਨੇ ਜਲਦੀ ਕੁੰਡਾ ਲਾ ਲਿਆ। ਜਦੋਂ ਕੁੰਡਾ ਲਾਇਆ ਤੇ ਬਾਅਦ ਵੀ ਸਾਡਾ ਪਿੰਡ ਸਾਰਾ ਇਕੱਠਾ ਹੋ ਗਿਆ। ਉਸ ਤੋਂ ਬਾਅਦ ਆ ਕਾਫੀ ਇੱਥੇ ਮਾਹੌਲ ਤਣਾਅਪੂਰਨ ਬਣ ਗਿਆ ਸੀਗਾ ਜੀ।
ਕਿੰਨੇ ਬੰਦੇ ਸੀਗੇ?
ਇਹ ਚਾਰ ਬੰਦੇ ਸੀਗੇ ਜੀ।
ਪੁਲਿਸ ਪ- ਪਾਰਟੀ ਵੀ ਆਈ ਸੀ, ਕੀ ਪੁਲਿਸ ਨੇ ਕੀ ਕਾਰਵਾਈ ਕੀਤੀ?
ਪੁਲਿਸ ਪਾਰਟੀ ਆ ਗਈ ਤੇ ਉਹਨਾਂ ਨੂੰ ਲੈ ਗਏ ਆ ਜੀ। ਉਹਨਾਂ ਕਹਿੰਦੇ ਬਣਦੀ ਕਾਰਵਾਈ ਕੀਤੀ ਜਾਊਗੀ, ਕਿਉਂਕਿ ਇਹਨਾਂ ਨੇ ਅੰਦਰ ਜਾ ਕੇ ਜਿੱਥੇ ਇੱਕ ਅਸੀਂ ਅ, ਸੰਸਕਾਰ ਕਰੀਦਾ ਆ, ਉੱਥੇ ਜਾ ਕੇ ਕਾਲਾ ਕੱਪੜਾ ਵਿਛਾਇਆ ਸੀ, ਵਿੱਚ ਦ- ਸ਼ਰਾਬ ਦੀ ਬੋਤਲ ਸੀ, ਆਂਡੇ ਸੀ, ਮਤਲਬ ਕੋਈ ਇਦਾਂ ਦੇ ਟੂਣੇ ਟਾਣੇ ਵਾਲੇ ਜਿਹੜੇ ਸਮਾਨ ਸੀਗਾ, ਇਹ ਚੀਜ਼ਾਂ ਰੱਖੀਆਂ ਸੀਗੀਆਂ। ਜਿੱਦਾਂ ਪੂਜਾ ਟੈਪ ਕਰਦੇ ਸੀ ਦੀਵਾਲੀ ਦੇ, ਉਹੀ ਕਰ ਰਹੇ ਸੀ।
ਇਹ ਪਿੰਡ ਦੇ ਬਾਹਰਲੇ ਬੰਦੇ ਸੀਗੇ?
ਇਹ ਸਾਰੇ ਬਾਹਰਲੇ ਸੀ। ਗੋਕੁਲ ਨਗਰ ਦਾ ਕੋਈ ਬਾਬਾ ਸੀ ਜਿਹਦਾ ਨਾਮ ਸੀਗਾ, ਇੱਕ ਚੱਬੇਵਾਲ ਦਾ ਹੈਗਾ ਜੀ, ਇੱਕ ਟਾਂਡੇ ਦਾ ਔਰ ਇੱਕ ਸ਼ਾਇਦ ਜਲੰਧਰ ਸਾਈਡ ਦਾ ਕਿਤੇ ਦਾ ਸੀਗਾ।
ਅੱਜ ਜੋ ਸਾਢੇ ਅੱਠ ਵਜੇ ਦੇ ਕਰੀਬ ਅਸੀਂ ਜਿੰਦਾ ਲਾਉਣ ਆਏ ਹਾਂ ਤਾਂ ਅਸੀਂ ਅੰਦਰ ਵੜ ਕੇ ਦੇਖਿਆ ਕਿ ਕੋਈ ਪੁੱਛ ਲਾ ਆਵਾਜ਼ ਤਾਂ ਨਹੀਂ, ਮੈਂ ਤਾਂ ਮੇਰਾ ਬੇਟਾ ਸੀ ਤੇ ਕੋਈ ਹੈ ਤਾਂ ਨਹੀਂ ਅੰਦਰ, ਕੋਈ ਨਹੀਂ ਨਿਕਲਿਆ। ਜਦੋਂ ਅਸੀਂ ਜਿੰਦਾ ਲਾਉਣ ਲੱਗੇ, ਦਰਵਾਜ਼ਾ ਲਾ ਲਿਆ, ਅੰਦਰੋਂ ਦੋ ਬੰਦੇ ਆਏ। ਉਹਨਾਂ ਨੂੰ ਪੁੱਛਿਆ, ਤੁਸੀਂ ਸਾਡੇ ਪਿੰਡ ਦੇ ਨਹੀਂ, ਤੁਸੀਂ ਇੱਥੇ ਕੀ ਕਰਦੇ ਆ? ਕਹਿੰਦੇ ਸਾਡੇ ਬਾਬਾ ਜੀ ਵੀ ਆਏ ਹੋਆ। ਫਿਰ ਮੈਂ ਜਿੰਦਾ ਲਾ ਕੇ ਅੰਦਰੋਂ ਬਾਬੇ ਨੂੰ ਵਾਜਾਂ ਮਾਰੀਆਂ ਬਾਰ-ਬਾਰ, ਤਾਂ ਉਹ ਕਿੰਨੇ ਦੇਰ ਬਾਅਦ ਬਾਬਾ ਬਾਹਰ ਆਇਆ। ਫਿਰ ਮੈਂ ਆਪਣੇ ਪ੍ਰਧਾਨ ਜੀ ਨੂੰ, ਸਰਪੰਚ ਸਾਹਿਬ ਨੂੰ, ਸਾਰਿਆਂ ਨੂੰ ਫੋਨ ਕੀਤਾ, ਤਾਂ ਇੰਨੀ ਇੰਨੀ ਖਲਕਤ ਇਕੱਠੀ ਹੋਈ ਆ। ਇਹਨਾਂ ਦੀ ਗਲਤੀ ਆ, ਅੰਦਰੋਂ ਸਮਾਨ ਜਿਹੜਾ ਨਿਕਲਿਆ ਉਹ ਵੀ ਬਹੁਤ ਗਲਤ ਚੀਜ਼ ਆ। ਸਾਡੇ ਪਿੰਡ ਨੇ ਪਹਿਲਾਂ ਵੀ ਇੱਕ ਵਾਰ ਸੰਤਾਪ ਭੋਗਿਆ ਭੋਗਿਆ ਸੀਗਾ ਇਸ ਗੱਲ ਦਾ, ਪਰ ਅ- ਅੱਜ ਜੋ ਹੋ ਰਿਹਾ ਇਹ ਬਹੁਤ ਗਲਤ ਹੋਇਆ, ਇਹ ਬਹੁਤ ਗਲਤ ਹੋਇਆ, ਇਹ ਬਹੁਤ ਨਿੰਦਣਯੋਗ ਹੈ।
ਕੀ ਹੋਇਆ ਸੀਗਾ ਜੀ?
ਇਹ ਬ- ਹੋਣਾ ਕੀ ਹੈ ਜੀ, ਉਹ ਅੰਦਰੋਂ ਬਾਬਾ ਆਇਆ, ਉਹ ਅੰਦਰ ਕੋਈ ਕਰਦਾ ਕ- ਕ- ਮੰਤਰ ਕਰਦਾ ਉਹਨੇ ਕੋਈ ਮਸਾਣੀ ਮਸੂਣੀ, ਕਹਿੰਦਾ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ। ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਉਹ ਇਹ ਪੁੱਠੇ ਕੰਮ ਨਹੀਂ ਕਰ ਸਕਦਾ। ਮੁੰਦਰਾ ਪਾਈਆਂ, ਗੋਕੁਲ ਨਗਰ ਦਾ ਬੰਦਾ ਆ, ਪਤਾ ਨਹੀਂ ਕੀ ਕਰਨਾ ਸੀ, ਕੀ ਮਸਾਣੀ ਬੁੱਕ ਕਰਨਾ ਅਪ- ਆਪਣੇ ਕਰਨਾ ਸੀਗੇ, ਬੱਸ 'ਚ ਕਰਨਾ ਸੀ, ਕੀ ਕਰਨਾ ਸੀ, ਸਾਨੂੰ ਇਸ ਬਾਰੇ ਕਦੀ ਕੋਈ ਗਿਆਨ ਨਹੀਂ।